Rajvir Jawanda ਦੀ ਘਰਵਾਲੀ ਨੇ ਫਰੋਲਿਆ ਦਰਦ, ਦੱਸ ਦਿੱਤਾ ਹਾਦਸੇ ਵਾਲੇ ਦਿਨ ਦਾ ਅਸਲੀ ਸੱਚ। Rajvir Jawanda ਦਾ ਜਾਣਾ ਇਸ ਦੁਨੀਆ ਲਈ ਹਮੇਸ਼ਾ ਹੀ ਵਿਰਾਗਮਈ ਰਹੇਗਾ, ਕਿਉਂਕਿ Rajvir Jawanda ਸ਼ਖਸੀਅਤ ਅਜਿਹੀ ਸੀ ਜਿਸ ਨੇ ਆਪਣੇ ਗਾਣਿਆਂ ਹੀ ਨਹੀਂ, ਆਪਣੇ ਇਨਸਾਨੀਅਤ ਦੇ ਨਾਤੇ ਵੀ ਲੋਕਾਂ ਦੇ ਵਿੱਚ ਪਿਆਰ ਵੰਡਿਆ ਤੇ ਸ਼ਾਇਦ ਇਸ ਕਰਕੇ ਹੀ ਅੱਜ ਉਸ ਨੂੰ ਬੱਚਾ ਬੱਚਾ ਯਾਦ ਕਰਕੇ ਭਾਵੁਕ ਹੋ ਜਾਂਦਾ ਹੈ। ਤੇ ਜਿੱਥੇ ਉਸ ਦੀ ਮੌਤ ਤੇ ਪੂਰਾ ਪੰਜਾਬ ਸੋਗ ਦੇ ਵਿੱਚ ਹੈ, ਉੱਥੇ ਹੀ ਉਸ ਦੇ ਪਿੰਡ ਪੋਨਾ ਦੇ ਲੋਕ ਵੀ ਇਹ ਦੱਸਦੇ ਹਨ ਕਿ ਜਵੰਦੇ ਵਰਗਾ ਲਾਇਕ ਪੁੱਤ ਦੁਬਾਰਾ ਪੈਦਾ ਨਹੀਂ ਹੋ ਸਕਦਾ, ਕਿਉਂਕਿ ਉਹ ਇੱਕ ਬਹੁਤ ਹੀ ਦਰਿਆਦਿਲ ਇਨਸਾਨ ਸੀ। ਤੇ ਜਿੱਥੇ ਇਹ ਗੱਲ ਦੱਸੀ ਜਾ ਰਹੀ ਹੈ ਕਿ Rajvir Jawanda ਦੀ ਮੌਤ ਦੋ ਅਵਾਰਾ ਸਾਨ੍ਹਾਂ ਦੇ ਟਕਰਾਉਣ ਕਾਰਨ ਹੋਈ, ਉੱਥੇ ਹੀ ਰਾਜਵੀਰ ਦੀ ਪਤਨੀ ਨੇ ਹੁਣ ਕੈਮਰੇ ਸਾਹਮਣੇ ਆ ਕੇ ਕਈ ਵੱਡੇ ਸੱਚ ਦੱਸ ਦਿੱਤੇ ਹਨ, ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਇੱਕ ਵਾਰ ਤਾਂ ਹੈਰਾਨ ਹੋ ਜਾਓਗੇ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਰਾਜਵੀਰ ਦੀ ਪਤਨੀ ਦਾ ਕਹਿਣਾ ਹੈ ਕਿ ਰਾਜਵੀਰ ਨੂੰ ਮੋਟਰਸਾਈਕਲ ਤੇ ਘੁੰਮਣ ਦਾ ਬਹੁਤ ਸ਼ੌਂਕ ਸੀ ਤੇ ਹਰ ਸਾਲ ਉਹ ਆਪਣੇ 7-8 ਦੋਸਤਾਂ ਦੇ ਨਾਲ ਘੁੰਮਣ ਲਈ ਜਾਇਆ ਕਰਦਾ ਸੀ। ਇਸ ਵਾਰ ਵੀ ਉਹ ਘੁੰਮਣ ਲਈ ਜਾਣ ਦਾ ਪਲਾਨ ਬਣਾ ਰਿਹਾ ਸੀ ਤੇ ਰਾਜਵੀਰ ਨੇ ਪਿਛਲੇ ਕਈ ਮਹੀਨਿਆਂ ਤੋਂ ਬੁੱਕ ਕੀਤਾ BMW company ਦਾ ਮੋਟਰਸਾਈਕਲ ਖਰੀਦਿਆ ਤੇ ਟੈਕਸ ਵਗੈਰਾ ਪਾ ਕੇ ਉਸ ਮੋਟਰਸਾਈਕਲ ਦੀ ਕੀਮਤ ਲਗਭਗ 27 ਲੱਖ ਰੁਪਏ ਦੱਸੀ ਜਾ ਰਹੀ ਹੈ। ਤੇ ਉਸ ਦੀ ਪਤਨੀ ਨੇ ਕਿਹਾ ਕਿ ਜਦੋਂ ਰਾਜਵੀਰ ਨੇ ਘਰੋਂ ਜਾਣਾ ਸੀ ਤਾਂ ਉਸਨੇ ਕਿਹਾ ਕਿ ਤੁਸੀਂ ਮੋਟਰਸਾਈਕਲ ਦੀ ਥਾਂ ਤੇ ਗੱਡੀ ਲੈ ਜਾਂਦੇ, ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ ਲੱਗਦਾ ਕਦ ਖਰਾਬ ਹੋ ਜਾਵੇ। ਤਾਂ ਰਾਜਵੀਰ ਨੇ ਉਸ ਦੀ ਗੱਲ ਨੂੰ ਨਕਾਰਦਿਆਂ ਕਿਹਾ ਕਿ ਮੋਟਰਸਾਈਕਲ ਦਾ ਨਜ਼ਾਰਾ ਗੱਡੀ ਤੇ ਨਹੀਂ ਆ ਸਕਦਾ ਤੇ ਉਸ ਨੇ ਆਪਣੀ ਪਤਨੀ ਦੀ ਇੱਕ ਵੀ ਨਾ ਸੁਣੀ ਤੇ ਉਹ ਬਾਈਕ ਤੇ ਰਾਈਡਿੰਗ ਲਈ ਨਿਕਲ ਗਿਆ ਤੇ ਜਦੋਂ ਗਿਆ ਤਾਂ ਥੋੜ੍ਹੇ ਸਮੇਂ ਬਾਅਦ ਹੀ ਉਸ ਦਾ ਐਕਸੀਡੈਂਟ ਹੋ ਗਿਆ ਤੇ ਉਸ ਦਾ ਐਕਸੀਡੈਂਟ ਅਜੇ ਤੱਕ ਵੀ ਲੋਕਾਂ ਦੇ ਮਨਾਂ ਵਿੱਚ ਸ਼ੱਕ ਦੀ ਘੜੀ ਤੇ ਖੜਾ ਹੈ। ਤੇ ਪਰਿਵਾਰ ਤੱਕ ਇਹ ਖਬਰ ਬਹੁਤ ਲੇਟ ਪਹੁੰਚੀ ਤੇ ਉਸ ਦੇ ਦੋਸਤ ਨੇ ਕੈਮਰੇ ਸਾਹਮਣੇ ਆ ਕੇ ਕਿਹਾ ਕਿ ਕਰੀਬ 5 ਮੋਟਰਸਾਈਕਲਾਂ ਤੇ ਰਾਜਵੀਰ ਹੁਣੇ ਰਾਈਡਿੰਗ ਤੇ ਨਿਕਲੇ ਸਨ। ਰਾਜਵੀਰ ਦਾ ਮੋਟਰਸਾਈਕਲ 4 ਨੰਬਰ ਤੇ ਸੀ ਤੇ ਅਚਾਨਕ ਝਾੜੀਆਂ ਦੇ ਵਿੱਚੋਂ ਭਿੜਦੇ ਭਿੜਦੇ ਦੋ ਅਵਾਰਾ ਸਾਨ੍ਹ ਇੱਕਦਮ ਬਾਹਰ ਨਿਕਲੇ ਤੇ ਉਸ ਦੇ ਵਿੱਚ ਆਣ ਵੱਜੇ। ਸ਼ਾਇਦ ਜੇ ਮੋਟਰਸਾਈਕਲ ਤੇਜ਼ ਹੁੰਦਾ ਤਾਂ ਉਹਨਾਂ ਸਾਨ੍ਹਾਂ ਨੂੰ ਪਾਸ ਕਰ ਜਾਂਦਾ, ਪਰ ਕਹਿੰਦੇ ਹਨ ਕਿ ਹੋਣੀ ਨੂੰ ਕੋਈ ਟਾਲ ਨਹੀਂ ਸਕਦਾ ਤੇ ਅਵਾਰਾ ਸਾਨ੍ਹ ਇੰਨੀ ਜ਼ੋਰ ਨਾਲ ਰਾਜਵੀਰ ਦੇ ਵਿੱਚ ਵੱਜੇ ਕਿ ਉਹ ਬਾਈਕ ਤੋਂ ਜ਼ੋਰ ਨਾਲ ਸੜਕ ਤੋਂ ਨੀਚੇ ਵੱਜਿਆ। ਤੇ ਉਸ ਦੀ ਘਰਵਾਲੀ ਨੇ ਹੁਣ ਨਵੇਂ ਖੁਲਾਸਿਆਂ ਦੇ ਵਿੱਚ ਇਹ ਕਿਹਾ ਕਿ ਸਾਡੇ ਤੱਕ ਰਾਜਵੀਰ ਦੀ ਖਬਰ ਇੰਨੀ ਲੇਟ ਕਿਉਂ ਪਹੁੰਚੀ ਤੇ ਜਦੋਂ ਰਾਜਵੀਰ ਨੂੰ ਚੱਕ ਕੇ ਬੱਦੀ ਦੇ ਨੇੜਲੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤਾਂ ਉਸ ਦਾ ਇਲਾਜ ਡਾਕਟਰਾਂ ਨੇ ਕਿਉਂ ਨਹੀਂ ਕੀਤਾ? ਤੇ ਪਰਸੋਂ ਰਾਜਵੀਰ ਦੇ ਇਸ ਕੇਸ ਦੀ ਸੁਣਵਾਈ ਹਾਈ ਕੋਰਟ ਦੇ ਵਿੱਚ ਵੀ ਹੋਈ ਸੀ, ਜਿੱਥੇ ਕੇਂਦਰ ਨੇ ਜਲਦ ਤੋਂ ਜਲਦ ਸਥਾਨਕ ਪੁਲਿਸ ਦੇ ਕੋਲੋਂ ਇਸ ਦਾ ਜਵਾਬ ਦਾਇਰ ਕਰਨ ਦੀ ਮੰਗ ਕੀਤੀ ਹੈ, ਕਿਉਂਕਿ ਵਕੀਲ ਦਾ ਇਹ ਕਹਿਣਾ ਹੈ ਕਿ ਜੇ ਸਮੇਂ ਸਿਰ ਡਾਕਟਰ ਰਾਜਵੀਰ ਦਾ ਇਲਾਜ ਕਰ ਦਿੰਦਾ ਤਾਂ ਸ਼ਾਇਦ ਅੱਜ ਰਾਜਵੀਰ ਸਾਡੇ ਵਿਚਕਾਰ ਹੁੰਦਾ। ਤੇ ਉਸ ਦਾ ਕਹਿਣਾ ਹੈ ਕਿ ਇਸ ਕੇਸ ਦੀ ਸੁਣਵਾਈ ਤੇ ਜਾਂਚ ਅਸੀਂ ਪੂਰੀ ਬਰੀਕੀ ਦੇ ਨਾਲ ਕਰਵਾ ਰਹੇ ਹਾਂ, ਤਾਂ ਜੋ ਰਾਜਵੀਰ ਵਰਗਾ ਕੋਈ ਹੋਰ ਨੌਜਵਾਨ ਅਜਿਹੇ ਹਾਦਸੇ ਦਾ ਨਾ ਸ਼ਿਕਾਰ ਹੋਵੇ, ਪਰਿਵਾਰ ਨੂੰ ਸੰਤਾਪ ਨਾ ਭੋਗਣਾ ਪਵੇ, ਕਿਉਂਕਿ ਚਿਰਾਂ ਬਾਅਦ ਜੱਗ ਤੇ ਅਜਿਹੇ ਹੀਰੇ ਪੈਦਾ ਹੁੰਦੇ ਹਨ। ਤੇ ਬਾਕੀ ਹੋਰ ਵੀ ਬਹੁਤ ਸਾਰੇ ਸਵਾਲ ਰਾਜਵੀਰ ਦੀ ਮੌਤ ਦੇ ਜ਼ਿਹਨ ਵਿੱਚ ਆਉਂਦੇ ਹਨ, ਜਿਨ੍ਹਾਂ ਬਾਰੇ ਅੱਜ ਵੀ ਲੋਕ ਸੋਚ ਰਹੇ ਹਨ। ਲੋਕਾਂ ਦਾ ਕਹਿਣਾ ਹੈ ਕਿ ਹਾਦਸੇ ਵਾਲੇ ਦਿਨ ਦਾ ਸਮੇਂ ਦਾ ਸੱਚ ਅੱਗੇ ਕਿਉਂ ਨਹੀਂ ਆ ਰਿਹਾ। ਕੋਈ ਕਹਿ ਰਿਹਾ ਹੈ ਬਲੈਰੋ ਨਾਲ ਟੱਕਰ ਹੋਈ ਤੇ ਕੋਈ ਕਹਿ ਰਿਹਾ ਹੈ ਅਵਾਰਾ ਸਾਨ੍ਹਾਂ ਦੇ ਨਾਲ, ਪਰ ਬੱਦੀ ਦੀ ਪੁਲਿਸ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਹੈ ਕਿ ਰਾਜਵੀਰ ਦੀ ਮੌਤ ਅਵਾਰਾ ਸਾਨ੍ਹਾਂ ਦੇ ਵਿੱਚ ਵੱਜਣ ਕਾਰਨ ਹੀ ਹੋਈ ਹੈ। ਬਾਕੀ ਸਾਡੀ ਵੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਰਾਜਵੀਰ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ ਤੇ ਉਸ ਦੀ ਮੌਤ ਦਾ ਅਸਲੀ ਸੱਚ ਜਲਦ ਤੋਂ ਜਲਦ ਸਾਹਮਣੇ ਆਵੇ। ਤੇ ਬਾਕੀ ਰਾਜਵੀਰ ਦੀਆਂ ਯਾਦਾਂ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਹੀ ਗੂੰਜਦੀਆਂ ਰਹਿਣਗੀਆਂ, ਕਿਉਂਕਿ ਰਾਜਵੀਰ ਅਜਿਹਾ ਕਲਾਕਾਰ ਸੀ ਜਿਸ ਨੇ ਅੱਜ ਤੱਕ ਵੀ ਕਦੇ ਆਪਣੇ ਕਰੀਅਰ ਦੇ ਵਿੱਚ ਕੋਈ ਗਲਤ ਗੀਤ ਜਾਂ ਕੋਈ ਸ਼ਬਦ ਨਹੀਂ ਗਾਏ ਜੋ ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣੇ ਜਾ ਸਕਣ। ਬਾਕੀ ਸਾਡੇ ਵੱਲੋਂ ਅਰਦਾਸ ਹੈ ਕਿ ਪ੍ਰਮਾਤਮਾ ਉਸ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਤੇ ਫਿਰ ਤੋਂ ਰਾਜਵੀਰ ਅਜਿਹਾ ਸੋਹਣਾ ਫਨਕਾਰ ਬਣ ਕੇ ਧਰਤੀ ਤੇ ਆਵੇ ਤੇ ਆਪਣੇ ਸੁਰਾਂ ਦੇ ਨਾਲ ਲੋਕਾਂ ਦੇ ਦਿਲ ਕੀਲੇ। ਪਰਿਵਾਰ ਦੇ ਵਿੱਚ ਵੀ ਦੱਸਿਆ ਜਾਂਦਾ ਹੈ ਕਿ ਅਜੇ ਮਾਂ ਅਤੇ ਭੈਣ ਤੇ ਪਤਨੀ ਦੇ ਹਾਲਾਤ ਬਹੁਤ ਨਾਜ਼ੁਕ ਹਨ ਤੇ ਉਹ ਅੱਜ ਵੀ ਰਾਜਵੀਰ ਦੀ ਉਡੀਕ ਵਿੱਚ ਹਨ ਕਿ ਕਿਤੇ ਸਾਡਾ ਸੋਹਣਾ ਭਰਾ, ਸੋਹਣਾ ਪੁੱਤ ਤੇ ਸੋਹਣਾ ਪਤੀ ਵਾਪਸ ਆਵੇਗਾ, ਕਿਉਂਕਿ ਪਹਿਲਾਂ ਰਾਜਵੀਰ ਦੇ ਪਿਤਾ ਦੇ ਜਾਣ ਦਾ ਦਰਦ ਮਾਂ ਭੁੱਲ ਨਹੀਂ ਸਕੀ ਤੇ ਉੱਤੋਂ ਸੋਹਣੇ ਸੁਨੱਖੇ ਤੇ ਉੱਚੇ ਲੰਮੇ 6.5 ਫੁੱਟ ਦੇ ਪੁੱਤ ਦਾ ਜਾਣਾ ਇੱਕ ਨਵਾਂ ਵੈਰਾਗ ਬਣ ਗਿਆ। ਤੇ ਬਾਕੀ ਰਾਜਵੀਰ ਹਮੇਸ਼ਾ ਹੀ ਸਾਡੇ ਦਿਲਾਂ ਦੇ ਵਿੱਚ ਆਬਾਦ ਰਹੇਗਾ। ਤੇ ਤੁਸੀਂ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਰਾਜਵੀਰ ਦਾ ਹਾਦਸਾ ਦੋ ਅਵਾਰਾ ਸਾਨ੍ਹਾਂ ਨਾਲ ਹੋਇਆ ਜਾਂ ਕੋਈ ਇਸ ਹਾਦਸੇ ਦੇ ਪਿੱਛੇ ਕੋਈ ਸਾਜ਼ਿਸ਼ ਰਚੀ ਗਈ ਸੀ?
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।